ਖੇਤੀ ਕਾਨੂੰਨਾਂ ਦੇ ਵਿਰੋਧ ਵਿੱਚ ਪਿਛਲੇ ਲੰਮੇ ਸਮੇਂ ਤੋਂ ਕਿਸਾਨਾਂ ਵੱਲੋਂ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਇੱਕ ਵਾਰ ਫਿਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਅਤੇ ਐਸਕੇਐਮ ਗੈਰ ਰਾਜਨੀਤਿਕ ਅਤੇ ਕੇਐਮਐਮ ਵੱਲੋਂ ਪੰਜਾਬ ਭਰ ਵਿੱਚ ਇਹਨਾਂ ਕਾਨੂੰਨਾਂ ਦੀਆਂ ਕਾਪੀਆਂ ਫੂਕ ਧਰਨਾ ਪ੍ਰਦਰਸ਼ਨ ਕੀਤਾ ਗਿਆ। ਮੀਡੀਆ ਨਾਲ ਗੱਲ ਕਰਦਿਆਂ ਕਿਸਾਨਾਂ ਨੇ ਦੱਸਿਆ ਕਿ ਕੇਂਦਰ ਸਰਕਾਰ ਵੱਲੋਂ ਜੋ ਕਾਨੂੰਨ ਬਣਾਏ ਗਏ ਨੇ, ਉਸ ਦੇ ਵਿਰੋਧ ਵਿੱਚ ਸਾਡੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਨਾਲ ਹੀ ਉਹਨਾਂ ਨੇ ਪੰਜਾਬ ਵਿੱਚ ਦੂਸਰੇ ਕਿਸਾਨਾਂ ਨੂੰ ਵੀ ਇਕੱਤੀ ਅਗਸਤ ਨੂੰ ਹਰਿਆਣਾ ਦੀ ਸਰਹੱਦ ਉੱਤੇ ਵੱਡਾ ਇਕੱਠ ਕਰਨ ਦਾ ਐਲਾਨ ਕੀਤਾ। ਉਹਨਾਂ ਕਿਹਾ ਕਿ ਲੱਖਾਂ ਦੀ ਗਿਣਤੀ ਵਿੱਚ ਟਰੈਕਟਰ ਟਰਾਲੀਆਂ ਲੈ ਕੇ ਹਰਿਆਣਾ ਦੀ ਸਰਹੱਦ ਤੱਕ ਕਿਸਾਨ ਪਹੁੰਚਣ, ਤਾਂ ਜੋ ਕੇਂਦਰ ਸਰਕਾਰ ਵੱਲੋਂ ਇਹਨਾਂ ਤਿੰਨ ਅਪਰਾਧਿਕ ਕਾਨੂੰਨਾਂ ਨੂੰ ਰੱਦ ਕੀਤਾ ਜਾ ਸਕੇ। ਅੱਜ ਦਾ ਇਹ ਧਰਨਾ ਪ੍ਰਦਰਸ਼ਨ ਸੂਬਾ ਮੀਤ ਪ੍ਰਧਾਨ ਜਸਵੀਰ ਸਿੰਘ ਪਿੱਦੀ ਦੀ ਪ੍ਰਧਾਨਗੀ ਹੇਠ ਕੀਤਾ ਗਿਆ।
ਮੈਂ ਜਸਬੀਰ ਸਿੰਘ ਪਿੱਦੀ, ਸੂਬਾ ਮੀਤ ਪ੍ਰਧਾਨ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਅੱਜ ਪੰਦਰਾਂ ਅਗਸਤ ਨੂੰ ਜੋ ਅਸੀਂ ਦੋ ਫੋਰਮਾਂ ਵੱਲੋਂ, ਐਸਕੇਐਮ ਗੈਰ ਰਾਜਨੀਤਿਕ ਤੇ ਕੇਐਮਐਮ ਵੱਲੋਂ ਇੱਕ ਪੰਦਰਾਂ ਅਗਸਤ ਦੇ ਉੱਤੇ ਟਰੈਕਟਰ ਮਾਰਚ ਕਰਨ ਦਾ ਐਲਾਨ ਕੀਤਾ ਸੀ, ਉਸ ਦੇ ਨਾਲ ਜੋ ਕਾਲੇ ਕਾਨੂੰਨਾਂ ਦੀਆਂ ਜਿਹੜੀਆਂ ਕਾਪੀਆਂ ਸੀਗੀਆਂ, ਉਹ ਅਸੀਂ ਵੱਖ-ਵੱਖ ਪੂਰੇ ਭਾਰਤ ਦੇ ਵਿੱਚ ਡੀਸੀ ਦਫ਼ਤਰਾਂ ਅੱਗੇ, ਤਹਿਸੀਲਦਾਰਾਂ ਦਫ਼ਤਰਾਂ ਅੱਗੇ, ਐਸਡੀਐਮ ਦਫ਼ਤਰਾਂ ਦੇ ਅੱਗੇ ਸਾੜਨ ਦਾ ਜਿਹੜਾ ਪ੍ਰੋਗਰਾਮ ਬਣਾਇਆ ਸੀ, ਉਹਦੇ ਸਬੰਧ ਦੇ ਵਿੱਚੋਂ ਅੱਜ ਅਸੀਂ ਜਲੰਧਰ ਜ਼ਿਲ੍ਹੇ ਦੇ ਵਿੱਚੋਂ ਵੱਖ-ਵੱਖ ਜ਼ੋਨਾਂ ਦੇ ਵਿੱਚੋਂ ਵੱਡਾ ਟਰੈਕਟਰਾਂ ਦਾ ਕਾਫਲਾ ਇਕੱਠਾ ਕਰਕੇ ਹਜ਼ਾਰਾਂ ਲੋਕ ਜਿਹੜੇ ਆ ਉਹ ਉਹਦੇ ਉੱਤੇ ਮਾਰਚ ਕਰਕੇ ਆਏ ਆ ਤੇ ਆਣ ਕੇ ਐਸਡੀਐਮ ਦਫ਼ਤਰੇ ਹੁਣ ਜਿਹੜੀਆਂ ਅਸੀਂ ਕਾਪੀਆਂ ਦੀ ਜਿਹੜੀ ਸਾੜੀ ਆ, ਇਹਦੇ ਵਿੱਚ ਦੱਸਣਾ ਚਾਹੁੰਦੇ ਆ ਕਿ ਸਾਡਾ ਭਾਰਤੀ ਰਾਜ ਪ੍ਰਬੰਧ ਹੈ ਜਿਹੜਾ, ਉਹ ਬਿਲਕੁਲ ਸਾਡਾ ਨਹੀਂਗਾ, ਨੜਿੰਨਵੇਂ ਪਰਸੈਂਟ ਲੋਕਾਂ ਦਾ ਨਹੀਂ, ਉਹ ਉਹ ਇੱਕ ਪਰਸੈਂਟ ਪੂੰਜੀਪਤੀ ਕਾਰਪੋਰੇਟ ਘਰਾਣਿਆਂ ਦਾ ਵਾ। ਸਾਡਾ ਸਾਰਾ ਕੁਝ, ਭਾਵੇਂ ਜ਼ਮੀਨਾਂ ਸਾਡੇ, ਸਾਡੇ ਜਨਤਕ ਅਦਾਰੇ ਆ, ਸਾਡੀਆਂ ਨੌਕਰੀਆਂ, ਸਾਡਾ ਹੋਰ ਸਾਰਾ ਕੁਝ ਜੋ ਕੁਝ ਆ, ਉਹ ਖੋਹ ਕੇ ਸਾਰਾ ਉਹਨਾਂ ਪੂੰਜੀਪਤੀਆਂ ਕਾਰਪੋਰੇਟ ਘਰਾਣਿਆਂ ਨੂੰ ਦੇਣਾ ਚਾਹੁੰਦੇ ਆ, ਜਿਹਦੇ ਉੱਤੇ ਅਸੀਂ ਲੜਾਈ ਲੜ ਰਹੇ ਆ। ਪਹਿਲਾਂ ਦਿੱਲੀ ਅਸੀਂ ਤੇਰਾਂ ਮਹੀਨੇ ਲੜ ਕੇ ਉਹ ਜਿਹੜੇ ਖੇਤੀ ਕਾਨੂੰਨ ਆਏ ਸੀਗੇ ਕਾਲੇ, ਉਹਨਾਂ ਨੂੰ ਰੱਦ ਕਰਵਾਇਆ ਸੀਗਾ। ਹੁਣ ਜਿਹੜੀਆਂ ਉਸ ਟਾਈਮ ਤੇ ਸਾਡੇ ਨਾਲ ਮੋਦੀ ਸਰਕਾਰ ਨੇ ਮੰਗਾਂ ਮੰਨੀਆਂ ਸੀਗੀਆਂ, ਉਹਨਾਂ ਨੂੰ ਲੈ ਕੇ ਅਸੀਂ ਤੇਰਾਂ ਫਰਵਰੀ ਤੋਂ ਦੁਬਾਰਾ ਇਹ ਅੰਦੋਲਨ ਸ਼ੁਰੂ ਕੀਤਾ। ਉਹਦੇ ਵਿੱਚ ਜਿਹੜਾ ਹਰਿਆਣੇ ਦੀ ਸਰਕਾਰ ਤੇ ਕੇਂਦਰ ਦੀ ਸਰਕਾਰ, ਜਿਹਨੂੰ ਡਬਲ ਇੰਜਣ ਦੀ ਸਰਕਾਰ ਕਹਿੰਦੇ ਆ, ਇਹਨਾਂ ਨੇ ਉਹਨਾਂ ਕਿਸਾਨਾਂ ਦੇ ਉੱਤੇ ਬਹੁਤ ਵੱਡਾ ਤਸ਼ੱਦਦ ਕੀਤਾ ਹੋਇਆ, ਜ਼ੁਲਮ ਕੀਤਾ। ਸ਼ੁਭਕਰਨ ਸਿੰਘ ਦੀ ਜਿਹੜੀ ਆ ਉਹ ਹਰਿਆਣੇ ਦੇ ਸਰਕਾਰ ਨੇ, ਪੁਲਿਸ ਨੇ ਜਿਹੜੀ ਆ ਗੋਲੀ ਮਾਰ ਕੇ ਉਹਦੀ ਸ਼ਹੀਦੀ ਕੀਤੀ ਹੋਈ ਆ। ਅਜੇ ਤੱਕ ਉਹਨੂੰ ਕੋਈ ਇਨਸਾਫ ਨਹੀਂ ਮਿਲਿਆ। ਇੱਕ ਪ੍ਰਿਤਪਾਲ ਨੌਜਵਾਨ ਸੀਗਾ ਜਿਹੜਾ ਲੰਗਰ ਦੇ ਵਿੱਚ ਸੇਵਾ ਕਰ ਰਿਹਾ ਸੀ, ਉਹਨੂੰ ਫੜ ਕੇ ਬੋਰੀ 'ਚ ਪਾ ਕੇ ਕੁੱਟ ਕੇ ਉਹਦੇ ਜਬਾੜੇ ਤੋੜ ਕੇ ਜਿਹੜਾ ਉਹਨੂੰ ਬੁਰੀ ਹਾਲਤ ਉਹਦੀ ਕੀਤੀ, ਜਿਹੜਾ ਪੀਜੀਆਈ ਦੇ ਵਿੱਚ ਕਈ ਦਿਨ ਉਹ ਜਿਹੜਾ ਦਾਖਲ ਰਿਹਾ ਸੀਗਾ। ਇਹਦੇ ਵਿੱਚ ਅਸੀਂ ਦੱਸਣਾ ਚਾਹੁੰਦੇ ਭਾਰਤ ਵਾਸੀਆਂ ਨੂੰ ਕਿ ਸਾਡੇ ਵਾਸਤੇ ਆਜ਼ਾਦੀ ਨਹੀਂ ਹੈ। ਇਹ ਆਜ਼ਾਦੀ ਜਿਹੜੀ ਹੈ ਇੱਕ ਪਰਸੈਂਟ ਪੂੰਜੀਪਤੀ ਕਾਰਪੋਰੇਟ ਤੇ ਜਿਹੜਾ ਸਾਡਾ ਇਸ ਦੇਸ਼ ਦਾ ਲਾਣਾ ਬਾਣਾ ਭਾਰਤੀ ਪ੍ਰਬੰਧ ਆ, ਉਹਨਾਂ ਦੇ ਹੱਕ 'ਚ ਆ। ਸਾਡੇ ਵਾਸਤੇ ਉਹੋ ਹੀ ਮੁਸੀਬਤਾਂ, ਉਹੋ ਹੀ ਸਾਡੇ ਵਾਸਤੇ ਕਰਜ਼ੇ ਆ, ਉਹੋ ਹੀ ਸਾਡੇ ਵਾਸਤੇ ਨਸ਼ਿਆਂ ਦਾ ਛੇਵਾਂ ਦਰਿਆ ਵਾ, ਉਹੋ ਸਾਡੇ ਭ੍ਰਿਸ਼ਟਾਚਾਰ ਚੱਲ ਰਿਹਾ ਵਾ। ਉਹ ਸਾਰੇ ਜਿੰਨੇ ਕਾਨੂੰਨ ਆ ਸਾਡੇ ਕਾਲੇ ਕਾਨੂੰਨ ਬਣਾ ਕੇ ਸਾਡੀ ਆਵਾਜ਼ ਦਬਾਉਣ ਦਾ, ਸਾਨੂੰ ਕਿਸੇ ਨੂੰ ਗੱਲ ਕਰਨ ਦਾ ਜਿਹੜਾ ਅਧਿਕਾਰ ਨਹੀਂਗਾ, ਉਹ ਇਹਨਾਂ ਕਾਲੇ ਕਾਨੂੰਨਾਂ ਦੇ ਵਿੱਚ ਆ। ਅੱਜ ਜਿਹੜਾ ਵਾ ਸਾਰਾ ਕੁਝ ਸਾਡੇ ਦੇਸ਼ ਦੇ ਵਿੱਚ ਉਹੋ ਹੀ ਭ੍ਰਿਸ਼ਟਾਚਾਰ, ਨਸ਼ਾ ਜਿੰਨਾ ਵੀ ਆ, ਉਹਦੇ ਨਾਲ ਅਸੀਂ ਕਹਿਣਾ ਚਾਹੁੰਦੇ ਆ, ਸਾਡੇ ਦੇਸ਼ ਦੇ ਜਿੰਨੇ ਹਾਕਮ ਆ, ਦਲ- ਜਿਹੜੇ ਬੈਠੇ ਸੱਤਾ ਦੇ ਵਿੱਚ, ਉਹ ਬੜੇ ਬੜੇ ਅਪਰਾਧੀ ਆ, ਬੜੇ ਬੜੇ ਉਹ ਕੇਸਾਂ ਦੇ ਵਿੱਚ ਇਨਵੋਲਵ ਆ, ਉਹਨਾਂ ਵਾਸਤੇ ਕਾਨੂੰਨ ਨਹੀਂਗਾ। ਇੱਕ ਪੰਜ ਪੜਿਆ ਜਿਹੜਾ ਵਾ, ਉਹ ਜਿਹੜਾ ਇੱਕ ਜਿਹਨੇ ਆਈਪੀਐਸ ਅਫਸਰ ਆ, ਵੱਡਾ ਏਆਈ ਅਫਸਰ ਆ, ਉਹਨੂੰ ਉਹਨੂੰ ਸਲੂਟ ਮਾਰਨੇ ਪੈਂਦੇ ਉਹਨੂੰ ਪੰਜ ਪੜੇ ਨੂੰ। ਉਹਨਾਂ ਵਾਸਤੇ ਕੋਈ ਕਾਨੂੰਨ ਨਹੀਂ। ਉਹ ਅੱਜ ਸੱਤਾ 'ਚ ਬਹਿ ਕੇ ਕੁਰਸੀ ਦੇ ਉੱਤੇ ਬੈਠੇ ਆ, ਉਹਨਾਂ ਨੂੰ ਜਿਹੜਾ ਵਾ ਪੈਨਸ਼ਨਾਂ ਲੱਗਦੀਆਂ, ਸਾਰਾ ਕੁਝ ਲੱਗਦਾ। ਪਰ ਸਾਡੇ ਜਿਹੜੇ ਬੱਚੇ ਆ, ਨੌਜਵਾਨ ਆ, ਕਿਸੇ ਨੇ ਪਾਸਪੋਰਟ ਬਣਾਉਣਾ, ਕਿਸੇ ਦੀ ਇਨਕੁਆਇਰੀ ਆ, ਉਸੇ ਪਹਿਲਾਂ ਉਹਦੀ ਫਾਈਲ ਫੋਲੀ ਜਾਂਦੀ ਵੀ ਇਹਦੇ ਉੱਤੇ ਕੋਈ ਕੇਸ ਤੇ ਨਹੀਂਗਾ, ਕੁਝ ਵੀ ਆ। ਇਹ ਕਾਨੂੰਨ ਸਾਡੇ ਵਾਸਤੇ ਆ। ਇਹ ਕਰਕੇ ਅਸੀਂ ਉਹਨਾਂ ਅਪਰਾਧੀ ਲੋਕਾਂ ਨੂੰ, ਗੰਦੇ ਮੰਦੇ ਰਾਜ ਪ੍ਰਬੰਧ ਨੂੰ, ਸਾਡੀ ਲੜਾਈ ਜਿਹੜੀ ਜੰਗ ਸ਼ੁਰੂ ਆ, ਜਿੰਨਾ ਚਿਰ ਇਹ ਗੰਦਾ ਮੰਦਾ ਪ੍ਰਬੰਧ ਕਿਸੇ ਪਾਸੇ ਹਿੱਲਾ ਨਹੀਂ ਲੈਂਦੇ, ਓਨਾ ਚਿਰ ਸਾਡੀ ਕਿਸਾਨਾਂ, ਮਜ਼ਦੂਰਾਂ, ਕਿਰਤੀ ਲੋਕਾਂ ਦੀ ਲੜਾਈ ਰਹੂਗੀ। ਕਿਸਾਨ ਆ, ਮਜ਼ਦੂਰ ਆ, ਜੇ ਸਾਰਾ ਕੁਝ ਠੀਕ ਆ ਤੇ ਸਾਰਾ ਕੁਝ ਠੀਕ ਆ, ਨਹੀਂ ਤੇ ਸਾਰਾ ਕੁਝ ਖਤਮ ਹੋ ਜਾਊਗਾ। ਜੇ ਕਿਸਾਨ ਅੱਜ ਦੀ ਜ਼ਮੀਨ ਖੁੱਸਦੀ ਆ, ਕਿਸਾਨ ਮਰਦਾ ਵਾ, ਤੇ ਤਿੰਨ ਵੇਲੇ ਦੀ ਰੋਟੀ ਸਾਰੀ ਸਾਰਿਆਂ ਦੀ ਜਾਂਦੀ ਆ। ਅਡਾਨੀਆਂ ਬਡਾਨੀਆਂ ਦੇ ਵਿੱਚੋਂ ਜਿਹੜਾ ਅੱਜ ਤੁਹਾਨੂੰ ਵੀਹ, ਪੱਚੀ, ਤੀਹ ਰੁਪਏ ਕਿਲੋ ਆਟਾ ਮਿਲਦਾ, ਉਹ ਦੋ ਸੌ ਰੁਪਏ ਨੂੰ ਪੈਕਟ ਮਿਲਿਆ ਕਰੂਗਾ। ਬਹੁਤ ਬੁਰੀ ਹਾਲਤ ਆ। ਇਸ ਕਰਕੇ ਅਸੀਂ ਮਤਲਬ ਜਿਹੜਾ ਵਾ ਅੱਜ ਇਹ ਸਾਰਾ ਪ੍ਰੋਟੈਸਟ ਕੀਤਾ ਵਾ। ਇਕੱਤੀ ਅਗਸਤ ਨੂੰ ਸਾਡੇ ਮੋਰਚੇ ਦਾ ਦੋ ਸੌ ਦਿਨ ਹੋ ਜਾਣਾ ਵਾ। ਉਸ ਮੋਰਚੇ ਦਾ ਅਸੀਂ ਲੱਖਾਂ ਦਾ ਇਕੱਠ ਕਰਕੇ ਇਸ ਭਾਰਤੀ ਰਾਜ ਪ੍ਰਬੰਧ ਨੂੰ ਵੰਗਾਰਾਂਗੇ, ਚੈਲੰਜ ਕਰਕੇ ਆਵਾਂਗੇ ਕਿ ਇਹ ਲੜਾਈ ਸਾਡੀ ਅੱਜ ਦੀ ਨਹੀਂ, ਇੱਕ ਦੋ ਦਿਨ ਦੀ ਨਹੀਂ, ਇਹ ਸਾਡੀ ਪੰਜ ਸਾਲ ਵੀ ਮੋਰਚਾ ਚੱਲੂਗਾ, ਪੱਚੀ ਸਾਲ ਵੀ ਮੋਰਚਾ ਚੱਲੂਗਾ। ਉਸ ਤੋਂ ਬਾਅਦ ਅਸੀਂ ਫਿਰ ਜਿਹੜਾ ਲਗਾਤਾਰ ਜਿਸ ਤਰ੍ਹਾਂ ਵਾਰੀਆਂ ਲਾਈਆਂ, ਅਸੀਂ ਜਲੰਧਰ ਜ਼ਿਲ੍ਹੇ ਚੋਂ ਵੀ ਦਸ ਸਤੰਬਰ ਨੂੰ ਵੱਡੇ ਕਾਫਲੇ ਲੈ ਕੇ ਆ ਸ਼ੰਭੂ ਬਾਰਡਰ ਤੇ ਜਾਵਾਂਗੇ। ਇਹ ਸਾਡੀ ਭਾਰਤੀ ਹਾ- ਹਾਕਮਾਂ ਦੇ ਨਾਲ, ਭਾਰਤੀ ਪ੍ਰਬੰਧ ਦੇ ਨਾਲ ਸਾਡੀ ਲੜਾਈ ਆ। ਇਹ ਸਾਡੇ 'ਚ ਜਿਹੜਾ ਪਾੜਾ ਵਾ ਉਹਨਾਂ ਪੂੰਜੀਪਤੀਆਂ ਦਾ, ਉਹ ਜਿੰਨਾ ਚਿਰ ਮਿਟਦਾ ਨਹੀਂ, ਓਨਾ ਚਿਰ ਸਾਡਾ ਯੁੱਧ ਜਿਹੜਾ ਜਾਰੀ ਰਹੂਗਾ। ਇਹੋ ਬੇਨਤੀਆਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।